ਲੁਧਿਆਣੇ ਦੇ ਵਿੱਚ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਵੱਲੋਂ ਸਵੱਛਤਾ ਹੀ ਸੇਵਾ ਕੈਂਪੇਨ ਦੀ ਸ਼ੁਰੂਆਤ ਹਰਗੋਬਿੰਦ ਮਾਰਗ ਨੀਲੇ ਝੰਡੇ ਵਾਲੇ ਗੁਰਦੁਆਰੇ ਤੋਂ ਕੀਤੀ ਗਈ। ਦੱਸ ਦਈਏ ਕਿ ਇਸ ਮੌਕੇ ਤੇ ਵਿਕਾਸ ਪ੍ਰੈਸ਼ਰ ਅਤੇ ਆਮ ਆਦਮੀ ਪਾਰਟੀ ਦੇ ਕਈ ਵਰਕਰ ਮੌਜੂਦ ਰਹੇ, ਜਿਨ੍ਹਾਂ ਨੇ ਇਸ ਸਫਾਈ ਅਭਿਆਨ ਦੇ ਵਿੱਚ ਹਿੱਸਾ ਲਿਆ। ਵਿਕਾਸ ਪ੍ਰੈਸ਼ਰ ਨੇ ਇਸ ਮੌਕੇ ਬੋਲਦੇ ਕਿਹਾ ਕਿ ਉਹਨਾਂ ਵੱਲੋਂ ਇਹ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਪੂਰਾ ਸ਼ਹਿਰ ਸਾਫ਼ ਸੁਥਰਾ ਰਹੇ, ਇਸ ਦੇ ਲਈ ਉਹਨਾਂ ਨੇ ਇਸ ਮੌਕੇ ਤੇ ਬੁੱਢੇ ਨਾਲੇ ਨੂੰ ਵੀ ਬਿਲਕੁਲ ਸਾਫ਼ ਕਰਨ ਦਾ ਸੁਨੇਹਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਵੀ ਇਸ ਮੌਕੇ ਤੇ ਸਫਾਈ ਕੀਤੀ ਗਈ ਹੈ ਤੇ ਆਲੇ ਦੁਆਲੇ ਤੇ ਪਏ ਕੂੜੇ ਕਚਰੇ ਨੂੰ ਵੀ ਚੱਕਿਆ ਗਿਆ ਹੈ ਤੇ ਸਾਫ਼ ਸਫਾਈ ਦੀ ਇੱਕ ਵਧੀਆ ਮਿਸਾਲ ਕਾਇਮ ਕੀਤੀ ਗਈ ਹੈ।
ਮਕਸਦ ਇਹੀ ਹੈ ਜੀ, ਅੱਜ ਹਲਕਾ ਸੈਂਟਰਲ ਦੇ ਵਿੱਚ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਦੀ ਰਹਿਨੁਮਾ- ਰਹਿਨੁਮਾਈ ਹੇਠ ਇਹ ਅਭਿਆਨ ਇੱਥੋਂ ਸ਼ੁਰੂ ਕੀਤਾ ਹੈ ਤੇ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ, ਸਾਰੇ ਸਾਡੇ ਵਲੰਟੀਅਰ ਸਾਹਿਬਾਨ, ਅੱਜ ਅਸੀਂ ਸਾਰੇ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਆਪਣੇ ਏਰੀਏ 'ਚ, ਮਹੱਲਿਆਂ 'ਚ ਵੱਧ ਤੋਂ ਵੱਧ ਸਫਾਈ ਰੱਖੀਏ, ਤਾਂ ਕਿ ਜਿੰਨੇ ਆਪਣੇ ਛੋਟੇ ਬੱਚੇ ਨੇ, ਬਜ਼ੁਰਗ ਨੇ, ਜਿੰਨੇ ਵੀ ਨਾਗਰਿਕ ਨੇ, ਉਹ ਬਿਮਾਰੀਆਂ ਤੋਂ ਬਚ ਕੇ ਰਹਿਣ।
ਸਫਾਈ ਦੀ ਗੱਲ ਕਰੀਏ, ਜਦੋਂ ਬਰਸਾਤਾਂ ਦਾ ਮੌਸ- ਮੌਸਮ ਹੁੰਦਾ ਹੈ, ਆਹੀ ਸੜਕ ਪੂਰੀ ਭਰ ਜਾਂਦੀ ਹੈ।
ਲੇਕਿਨ ਮੈਨੂੰ ਤੁਹਾਨੂੰ ਦੱਸਦੇ ਹੋਏ ਵੀ ਇਸ ਚੀਜ਼ ਤੇ ਵੀ ਉਹ ਹੁੰਦਾ ਜੀ, ਇੱਥੇ ਥੋੜਾ ਜਿਹਾ ਫਾਲਟ ਹੈ। ਇਸ ਵਾਰ ਉਹ ਆਪਾਂ ਨੂੰ ਚੀਜ਼ ਨਹੀਂ ਫੇਸ ਕਰਨ ਨੂੰ ਮਿਲੀ। ਪਿਛਲੀ ਵਾਰ ਥੋੜੀ ਜਿਹੀ ਪ੍ਰੋਬਲਮ ਸੀਗੀ, ਇਸ ਵਾਰ ਤੁਸੀਂ ਰੋਡ ਜਾਲੀਆਂ ਲਾ ਲਓ, ਸੀਵਰ ਦੀ ਸਫਾਈਆਂ ਲਾ ਲਓ, ਪ੍ਰੋਪਰਲੀ ਚੱਲਦੀਆਂ ਰਹੀਆਂ। ਟੱਚਵੁੱਡ, ਪਰਮਾਤਮਾ ਦੀ ਕਿਰਪਾ ਨਾਲ ਇਸ ਵਾਰ ਇੰਨੀ ਪ੍ਰੋਬਲਮ ਸਾਨੂੰ ਫੇਸ ਕਰਨੀ ਨਹੀਂ ਪਈ। ਸਾਡੇ ਸਾਰੇ ਕਾਰਪੋਰੇਸ਼ਨ ਦੇ ਜਿੰਨੇ ਅਧਿਕਾਰੀ ਨੇ, ਉਹ ਦਿਨ ਰਾਤ ਮਿਹਨਤ ਕਰਦੇ ਨੇ। ਇਸ ਏਰੀਏ 'ਚ ਸੀਵਰੇਜ ਦੀ ਸਫਾਈਆਂ ਹੁੰਦੀਆਂ ਨੇ, ਰੋਡ ਜਾਲੀਆਂ ਰੈਗੂਲਰ ਸਫਾਈ ਹੁੰਦੀ ਹੈ, ਸੁਪਰ ਸਕਸ਼ਨ ਮਸ਼ੀਨਾਂ ਲੱਗਦੀਆਂ।
ਸਰ, ਸਫਾਈ ਸਫਾਈ ਚਲੋ ਠੀਕ ਹੈ, ਸਫਾਈ ਤਾਂ ਹੋ ਰਹੀ ਹੈ, ਪਰ ਜਦੋਂ ਬਰਸਾਤਾਂ ਦਾ ਮੌਸਮ ਆਉਂਦਾ, ਉੱਥੋਂ ਸਫਾਈ ਨਹੀਂ ਦਿਖਦੀ ਫਿਰ।
ਪਤਾ ਕੀ ਹੈ ਜੀ, ਦੇਖੋ ਹੁਣ ਹੁਣ ਇਸ ਏਰੀਏ ਦੀ ਜਿਹੜੀ ਮੇਨ ਮੇਜਰ ਪ੍ਰੋਬਲਮ ਹੈ ਨਾ ਜੀ, ਉਹ ਨਾਲੇ ਕਰਕੇ ਹੈ। ਜਿਹੜਾ ਨਾਲਾ ਵਾ, ਉਹ ਸੜਕ ਤੋਂ ਚਾਰ ਚਾਰ ਫੁੱਟ ਉੱਚਾ ਬਣਾ ਦਿੱਤਾ ਗਿਆ ਹੈ। ਤਾਂ ਹੁਣ ਇੱਕ ਸਿੰਪਲ ਜੀ ਗੱਲ ਹੈ ਜੀ।
ਸਰ, ਇਹ ਵੀ ਇਹ ਵੀ ਇਹ ਵੀ ਇੱਕ ਮੁੱਦਾ ਹੈ ਕਿ ਜਿਹੜੇ ਨਾਲੇ ਦੀ ਜਿਹੜੀ ਸਫਾਈ ਹੈ, ਇੰਨੇ ਇੰਨਾ ਟਾਈਮ ਹੋ ਚੁੱਕਾ ਹੈ, ਕੋਈ ਵੀ ਸਰਕਾਰ ਨਾਲੇ ਨੂੰ ਹਲੇ ਤੱਕ ਸਾਫ਼ ਨਹੀਂ ਕਰ ਪਾਈ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਬਾਰ-ਬਾਰ ਕਹਿੰਦੀ ਹੈ ਕਿ ਇਹ ਸਫਾਈ ਕਰੇਗੀ, ਬਿਲਕੁਲ ਬੁੱਢਾ ਦਰਿਆ ਬਿਲਕੁਲ ਸਾਫ਼ ਹੋ ਜਾਏਗਾ, ਪਰ ਹਲੇ ਤੱਕ ਇਹਦਾ ਕੋਈ ਸਿੱਟਾ ਨਹੀਂ ਨਿਕਲਿਆ।
ਤੁਸੀਂ ਦੇਖੋ ਜੀ, ਤੁਸੀਂ ਪਿਛਲੇ ਪੈਂਤੀ ਚਾਲੀ ਸਾਲ ਨੂੰ ਢਾਈ ਸਾਲ ਨਾਲ ਕੰਪੇਅਰ ਕਰ ਰਹੇ ਹੋ, ਪਰ ਚਲੋ ਫਿਰ ਵੀ ਇਹ 'ਚ ਅਸੀਂ ਆਪਣੀ ਸਰਕਾਰ ਦੀ ਇੱਕ ਵਡਿਆਈ ਸਮਝਦੇ ਹਾਂ। ਬਟ ਸਾਡੇ ਬਹੁਤ ਹੀ ਮਾਨਯੋਗ ਸੀਐਮ ਸਾਹਿਬ ਇਹਦੇ ਤੇ ਬਹੁਤ ਜੰਗੀ ਪੱਧਰ ਤੇ ਲੱਗਿਆ ਤੇ ਸਾਡੇ ਸੰਤ ਸੀਚੇਵਾਲ ਸਾਹਿਬ ਜੀ ਬਹੁਤ ਇੱਕ ਨਿੱਜੀ ਤੌਰ ਤੇ, ਤੁਸੀਂ ਪਿਛਲੇ ਦਿਨ ਦੇਖਿਆ ਹੋਊਗਾ, ਸਾਡੇ ਐਮਐਲਏ ਸਾਹਿਬ ਗੋਗੀ ਜੀ ਵੀ ਆਪ ਨਾਲੇ ਦੇ ਵਿੱਚ ਉਤਰ ਕੇ ਉਹਨਾਂ ਨੇ ਸਾਰਾ ਚੈੱਕ ਕੀਤਾ। ਲੁਧਿਆਣੇ ਦੇ ਸਾਰੇ ਸਾਰੇ ਐਮਐਲਏ ਸਾਹਿਬਾਨ, ਪੱਪੀ ਜੀ, ਸਾਰੀ ਟੀਮਾਂ ਰਲ ਕੇ ਨਾਲੇ ਤੇ ਬਹੁਤ ਜੰਗੀ ਪੱਧਰ ਤੇ ਕੰਮ ਕਰ ਰਹੀਆਂ। ਜੇ ਪ੍ਰਭੂ ਨੇ ਕਿਰਪਾ ਕੀਤੀ, ਆਉਣ ਵਾਲੇ ਸਮੇਂ 'ਚ ਬੁੱਢਾ ਨਾਲਾ ਬੁੱਢਾ ਦਰਿਆ ਦੇ ਤੌਰ ਤੇ ਦੇਖਿਆ ਜਾਊਗਾ।